ਵਰਕਰਾਂ ਦੇ ਵਿੱਚ ਕਾਫੀ ਰੋਹ ਆ, ਗੁੱਸਾ ਆ। ਔਰ ਸਾਡੇ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਉਹ ਵੀ ਕੱਲ੍ਹ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਅੰਤਿਮ ਯਾਤਰਾ ਸੀਗੀ, ਉਹਦੇ ਵਿੱਚ ਜਿਹੜੇ ਉਹ ਸ਼ਾਮਲ ਹੋਏ ਆ। ਔਰ ਨੈਸ਼ਨਲ ਕੋਆਰਡੀਨੇਟਰ ਸ਼੍ਰੀ ਆਕਾਸ਼ ਆਨੰਦ ਜੀ ਔਰ ਹੋਰ ਸਮੁੱਚੀ ਸਾਰੀ ਲੀਡਰਸ਼ਿਪ, ਉਹ ਵੀ ਕੱਲ੍ਹ ਉੱਥੇ ਪਹੁੰਚੇ ਸੀਗੇ। ਔਰ ਇਸ ਘਟਨਾ ਨੂੰ ਲੈ ਕੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਸਾਰੇ ਜਿਹੜੇ ਬਸਪਾ ਦੇ ਵਰਕਰ ਆ, ਸਮਰਥਕ ਆ, ਅਹੁਦੇਦਾਰ ਆ, ਸਾਰਿਆਂ ਦੇ ਵਿੱਚ ਲੈ ਕੇ ਬਹੁਤ ਗੁੱਸਾ ਆ ਵੀ ਇਹ ਜਿਹੜੀ ਘਟਨਾ ਆ, ਉੱਥੇ ਦੀ ਸਰਕਾਰ ਆ, ਉਹਦੀ ਉੱਥੇ ਦੇ ਲੋਕਾਂ ਦੀ ਸੁਰੱਖਿਆ, ਖਾਸ ਆ ਆਗੂ ਆ ਕਿਸੇ ਪਾਰਟੀ ਦੇ, ਔਰ ਖਾਸ ਕਰ ਇਹ ਬਹੁਤ ਇੱਕ ਉੱਥੇ ਦੀ ਇੱਕ ਦਲਿਤ ਪਛੜੇ ਵਰਗਾਂ ਦੀ, ਵੰਚਿਤ ਸਮਾਜ ਦੀ ਆਵਾਜ਼ ਇਹਨਾਂ ਨੂੰ ਦੱਸਿਆ ਜਾਂਦਾ ਸੀ ਤੇ ਸਾਨੂੰ ਲੱਗਦਾ ਇੱਕ ਸਾਜ਼ਿਸ਼ਨ ਉਹਨਾਂ ਦੀ ਹੱਤਿਆ ਕਰਕੇ ਆਵਾਜ਼ ਨੂੰ ਦਬਾਉਣ ਦਾ ਜਿਹੜਾ ਇਹ ਕੰਮ ਕੀਤਾ ਗਿਆ ਆ। ਤੇ ਇਹਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਵਰਕਰਾਂ 'ਚ ਗੁੱਸਾ ਆ ਤੇ ਪਾਰਟੀ ਦੇ ਰਾਸ਼ਟਰੀ ਪੱਧਰ ਤੇ ਜਿਹੜਾ ਪ੍ਰੋਗਰਾਮ ਆ ਵੀ ਇਸ ਘਟਨਾ ਦੇ ਵਿਰੋਧ 'ਚ ਆਪਾਂ ਸਾਰੇ ਇਕੱਠੇ ਹੋਣਾ। ਔਰ ਸਾਡੇ ਪੰਜਾਬ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਬੈਣੀਵਾਲ ਜੀ, ਪੰਜਾਬ ਦੇ ਇੰਚਾਰਜ ਸ਼੍ਰੀ ਵਿਪੁਲ ਕੁਮਾਰ ਜੀ, ਸ਼੍ਰੀ ਅਜੀਤ ਸਿੰਘ ਭੈਣੀ ਜੀ ਪੰਜਾਬ ਦੇ ਇੰਚਾਰਜ, ਡਾਕਟਰ ਨਛੱਤਰਪਾਲ ਜੀ ਐਮਐਲਏ ਨਵਾਂ ਸ਼ਹਿਰ ਦੇ ਇੰਚਾਰਜ ਪੰਜਾਬ, ਔਰ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ, ਜਿਹੜਾ ਉਹਨਾਂ ਵੱਲੋਂ ਇਹ ਪ੍ਰੋਗਰਾਮ ਅੱਜ ਦਾ ਦਿੱਤਾ ਗਿਆ, ਜਲੰਧਰ ਤੋਂ ਸ਼ੁਰੂਆਤ ਕੀਤੀ ਗਈ ਆ ਔਰ 2 ਦਿਨਾਂ ਬਾਅਦ, ਇੱਕ ਦੋ ਦਿਨਾਂ ਬਾਅਦ ਪੰਜਾਬ ਭਰ ਦੇ ਵਿੱਚ ਵੀ ਪ੍ਰਦਰਸ਼ਨ ਕੀਤੇ ਜਾਣਗੇ। ਤੇ ਅੱਜ ਅਸੀਂ ਇਹ ਜਿਹੜਾ ਕੇ ਆਰਮਸਟਰਾਂਗ, ਉਹਨਾਂ ਦੀ ਹੱਤਿਆ ਦੇ ਵਿਰੋਧ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਵੀ ਦੱਸੀਏ ਵੀ ਤੁਸੀਂ ਇਸ ਘੜੀ ਦੇ ਵਿੱਚ ਤੁਸੀਂ ਇਕੱਲੇ ਨਹੀਂ ਆ, ਪੂਰਾ ਦੇਸ਼ ਤੁਹਾਡੇ ਨਾਲ ਖੜ੍ਹਾ ਆ। ਤੇ ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਅੱਜ ਖੜ੍ਹੇ ਹੋਣ ਦੇ ਲਈ ਅੱਜ ਅਸੀਂ ਇਹ ਪਾਰਟੀ ਵੱਲੋਂ ਜਿਹੜਾ ਪ੍ਰੋਗਰਾਮ ਪ੍ਰਦਰਸ਼ਨ ਦਾ ਜਲੰਧਰ ਦੇ ਵਿੱਚ ਰੱਖਿਆ ਆ। ਤੇ ਹੁਣ ਪ੍ਰਧਾਨ ਜੀ ਪਹੁੰਚ ਗਏ ਆ ਤੇ।